ਆਜੋ ਵੀ ਅੱਜ ਤੁਹਾਨੂੰ ਆਪਣੀ ਬੰਬੀ ਦੀਆਂ ਜਿਹੜੀਆਂ ਸੈਰਾਂ ਕਰਾਈਏ ਤੇ ਵਿਖਾਲੀਏ ਇੱਥੋਂ ਦੇ ਰਾਹ ਵੀ ਕਿੱਦਾਂ ਮੋਟਰਸਾਈਕਲ ਨਿਕਲਦਾ ਤੇ ਕੀ ਹਾਲ ਆ ਇੱਥੇ ਦਾ। ਬਹੁਤ ਹੀ ਤੇਜ਼ ਆ ਜਿਹੜਾ ਮਾਹੌਲ ਪਾਣੀ ਵਾਲਾ। ਰਾਹ ਹੀ ਸਾਡਾ ਨਦੀ ਬਣਿਆ ਆ। ਕਰਦੇ। ਲਓ ਵੀ ਮਿੱਤਰੋ, ਕਿੱਧਰ ਕਿੱਧਰ ਜਿਹੜਾ ਮੀਂਹ ਆ ਉਹ ਪਿਆ ਵਾ ਤੇ ਆਪਣੇ ਇਲਾਕੇ ਦੇ ਵਿੱਚ ਤੇ ਵੇਖੋ ਵੀ ਇੱਧਰ ਪੈਲੀਆਂ ਡੱਕੋ ਡੱਕ ਲਾ ਦਿੱਤੀਆਂ ਜੇ। ਤੇ ਬਾਹਲਾ ਹੀ ਮੌਸਮ ਸੁਹਾਣਾ ਹੋ ਗਿਆ ਤੇ ਮੀਂਹ ਨੇ ਐ ਕਸਰਾਂ ਕੱਢ ਦਿੱਤੀਆਂ ਈ। ਇੱਧਰ ਪੂਰੇ ਡੱਕੋ ਡੱਕ ਪੈਲੀਆਂ ਲੱਗੀਆਂ ਜੇ ਤੇ ਰਾਹ ਦਾ ਵੇਖੋ ਹਾਲ। ਆਪਾਂ ਹੀ ਚੱਲੇ ਬੰਬੀ ਨੂੰ ਤੇ ਵੇਹਨੇ ਆ ਉੱਥੇ ਕੀ ਮਾਹੌਲ ਚਾਲ ਆ। ਰਾਹ ਦੇ ਵਿੱਚ ਪੈਲੀਆਂ ਦਾ ਵੇਖ ਲਓ, ਥੱਲੇ ਰਾਹ ਦਾ ਵੇਖੋ ਵੀ ਕਿੰਨਾ ਮਾੜਾ ਹਾਲ ਈ ਓ। ਇਹ ਨਹੀਂ ਪਤਾ ਲੱਗਣ ਡਿਆ ਵੀ ਸੜਕ 'ਚ ਟੋਏ ਕਿ ਟੋਇਆਂ 'ਚ ਸੜਕ ਆ। ਲਓ ਵੀ ਆਹ ਬੰਬੀ ਦਾ ਰਾਹ ਜੇ, ਮੇਨ ਰਾਹ ਤੋਂ ਨਾ ਮੇਨ 'ਚ ਕੋਈ ਫਰਕ ਜੇ ਤੇ ਨਾ ਬੰਬੀ ਵਾਲੇ 'ਚ ਰਾਹ ਜੀ। ਆਹ ਰਾਹ ਦਾ ਹਾਲ ਹੀ ਆ ਪੂਰਾ, ਗਾਂਹ ਤੱਕ ਵੇਖੋ ਵੀ ਐ ਡਗਾ ਡੱਗ ਭਰਿਆ ਈ। ਐਂ ਦੀ ਆਪਾਂ ਹੁਣ ਮੋਟਰਸਾਈਕਲ ਕੱਢਣਾ ਈ ਓ ਡਿੱਗਦੇ ਡਗਾਉਂਦੇ, ਜੇ ਨਾ ਡਿੱਗੀਏ ਤੇ ਵਧੀਆ ਈ ਓ। ਆਈ ਸ਼ਾਬਾਸ਼ ਏ। ਓ ਚੱਲ। ਇੱਧਰ ਕੱਢਦੇ ਘਾਹ ਦੇ ਨਾਲ ਨਾਲ ਹੀ। ਚਕੜੀ ਤੇ ਪੂਰੀ ਆ। ਆਹ ਜਿਹੜੇ ਝੋਨੇ ਆ ਨਾ, ਇਹ ਪਲਦੇ ਵੀ ਮੀਂਹ ਨਾਲ ਹੀ ਆ, ਬੰਬੀਆਂ ਦਾ ਤੇ ਪਾਣੀ ਇੱਧਰ ਘੱਟ ਵਾ। ਇਹ ਵਿਚਾਰੇ ਸੁੱਕੇ ਰਹਿੰਦੇ, ਜਦੋਂ ਵੇਖ ਲਓ ਪਾਣੀ ਭਾਵੇਂ ਜਿੰਨਾ ਮਰਜ਼ੀ ਛੱਡ ਛੱਡੋ, ਇਹ ਪਿਆਸੇ ਰਹਿੰਦੇ ਆ। ਇਹ ਕੋਹ ਇਹ ਆ ਵੀ ਜਿੱਥੇ ਮੀਂਹ ਪੈਣਾ ਚੰਗਾ ਨਹੀਂ ਸਮਝਿਆ ਜਾਂਦਾ, ਉੱਥੇ ਵਧੀਆ ਵੀ ਸਮਝਿਆ ਜਾਂਦਾ। ਆ ਥੱਲੇ ਵੇਖੋ ਇੱਧਰ, ਐਂ ਦੀ ਮੋਟਰਸਾਈਕਲ ਹੁਣ ਨਿਕਲ ਕੇ ਜਾਊਗਾ। ਆਏ, ਫਸ ਗਿਆ ਈ। ਚੱਲ ਵੀ ਚੱਲ। ਕੋਈ ਝੋਨੇ ਜਿਹੜੇ ਉਹ ਮੀਂਹਾਂ ਦੇ ਸਿਰ ਤੇ ਹੀ ਹੁੰਦੇ ਆ ਤੇ ਮੀਂਹਾਂ ਦੇ ਸਿਰ ਤੇ ਹੀ ਪਲਣ ਵਾਲੇ ਆ। ਤੇ ਆਈ ਸ਼ਾਬਾਸ਼, ਰਾਹ ਹੀ ਸਾਰਾ ਹੀ ਏਦਾਂ। ਚਲੋ ਵੀ, ਚੱਲ ਚੱਲ ਚੱਲ। ਆਸਮਾਨ ਤੇ ਵੇਖੋ ਵੀ ਬੱਦਲ ਪੂਰੇ ਛਾਏ ਪਏ ਆ ਜੀ। ਮੋਟਰਸਾਈਕਲ ਵੀ ਮਸਾਂ ਹੀ ਚੱਲਣ ਡਿਆ ਜੀ। ਚੱਕੜ ਪੂਰਾ ਹੀ ਆ ਤੇ ਸੜਕ ਦੇ ਵਿੱਚ ਪਾਣੀ ਵੇਖ ਲਓ ਕਿੱਦਾਂ ਭਰਿਆ ਈ। ਲੈ ਵੀ ਆਪਾਂ ਬੰਬੀ ਦੇ ਲਾਗੇ ਬੰਨੇ ਪਹੁੰਚ ਹੀ ਗਏ ਆਂ। ਆਲੇ ਦੁਆਲੇ ਦਾ ਵੇਖੋ ਨਜ਼ਾਰਾ, ਕਿੰਨਾ ਗਰੀਨਰੀ ਗਰੀਨਰੀ ਆ ਸਾਰੇ ਬੰਨੇ ਤੇ ਥੱਲੇ ਚਿੱਕੜ ਹੀ ਚਿੱਕੜ। ਤੇ ਆ ਜੀ ਮੋਟਰ, ਤੇ ਮੋਟਰ ਤੇ ਵੇਹਨੇ ਆ ਮਾਹੌਲ ਚਾਲ, ਇੱਥੇ ਵੀ ਬੜਾ ਚਿੱਕੜ ਚੁੱਕੜ ਬਹੁਤ ਹੀ ਓ।
ਆਇਆ ਜੀ ਮੋਟਰ ਤੇ। ਲਓ ਜੀ, ਇੱਥੇ ਲਾਤਾ ਆਪਾਂ ਮੋਟਰਸਾਈਕਲ। ਵੇਹਨੇ ਆਂ ਹੁਣ ਇੱਥੇ ਦਾ ਮੌਸਮ ਕੀ ਆਂਹਦਾ, ਕਿੰਨਾ ਕੁ ਚਿੱਕੜ ਚੁੱਕੜ ਆ। ਤੇ ਲਓ ਜੀ, ਕਰੋ ਨਜ਼ਾਰਾ। ਲਓ ਵੇਖੋ ਇੱਧਰ ਮੀਂਹ ਤੋਂ ਬਾਅਦ ਕਿੰਨਾ ਵਧੀਆ ਮੌਸਮ ਹੋ ਜਾਂਦਾ। ਤੇ ਆਹ ਜਿਹੜਾ ਰੁੱਖ ਆ ਨਾ, ਬਾਹਲਾ ਹੀ ਪੁਰਾਣਾ ਇੱਥੇ ਲੱਗਾ ਬੰਬੀ ਤੇ, ਤੇ ਇਹਦਾ ਸਾਨੂੰ ਨਹੀਂ ਪਤਾ। ਇਹ ਗਰਮੀਆਂ 'ਚ ਪੂਰੀ ਠੰਡੀ ਛਾਂ ਤੇ ਮਾਖੂਆ ਵੀ ਇਹਦੇ ਉੱਤੇ ਲੱਗਾ ਜੇ। ਤੇ ਇੱਧਰ ਬੰਬੀ, ਇਹ ਛੋਟਾ ਜਿਹਾ ਕੋਠਾ ਬੰਬੀ ਦਾ। ਤੇ ਆਹ ਵੇਖੋ, ਤੁਹਾਨੂੰ ਇੱਥੇ ਜਿਹੜਾ ਮਖੀਆ ਉਹ ਵੀ ਲੱਗਾ ਵਿਖਾਉਨੇ ਆਂ। ਤੇ ਮੇਰੇ ਵੀਰ, ਪਿਛਾਂਹ ਹੋ ਜਾ ਭਾਊ। ਆਹ ਲੱਗਾ ਜੇ ਮਖੀਆ, ਤੇ ਜਿਹਦਾ ਸ਼ਹਿਦ ਤੇ ਅੱਜ ਤੱਕ ਨਹੀਂ ਲੱਭਾ, ਪਰ ਇਹਨੂੰ ਲੱਗੇ ਨੂੰ ਬੜੇ ਸਾਲ ਹੋ ਗਏ ਜੀ। ਤੇ ਤੁਹਾਡੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਵਾ ਤੇ ਕਿੱਦਾਂ ਦਾ ਇੱਥੇ ਮੌਸਮ? ਤੁਹਾਡੇ ਸ਼ਹਿਰ ਨਗਰ ਕਿਹੜੇ ਕਿਹੜੇ ਥਾਂ ਤੋਂ ਵੀਡੀਓ ਵੇਖ ਰਹੇ ਤੇ ਕਿੱਥੇ ਕਿੱਥੇ ਮੀਂਹ ਪੈ ਗਿਆ ਅੱਜ? ਠੀਕ ਆ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।